ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ ਦੀ, ਜਿਸ ਦੀ ਲੈਂਥ ਹੈਗਾ 6.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਜਿਹੜਾ ਆਪਾਂ ਪਹਿਲਾ ਪੱਲਾ ਲਗਾਵਾਂਗੇ, ਇਸ ਪੱਲੇ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਤੇ ਇਸ ਪੱਲੇ ਨੂੰ ਜਿਹੜਾ ਆਪਾਂ ਸਾਫ਼ ਕਰਾਂਗੇ। ਜਿਹੜੇ ਵੀਰਾਂ ਤੋਂ ਲੜ ਸਾਫ਼ ਨਹੀਂ ਹੁੰਦਾ, ਜਿਹੜਾ ਆਪਣਾ ਇਹਦਾ ਖੁੱਲ੍ਹਦਾ ਪਾਸਾ ਹੁੰਦਾ, ਉਹਨਾਂ ਪੱਲਿਆਂ ਦੋਨਾਂ ਨੂੰ ਇਕੱਠੇ ਕਰਾਂਗੇ। ਦੋਨਾਂ ਨੂੰ ਇਕੱਠੇ ਕਰਨ ਤੋਂ ਬਾਅਦ ਫਰੰਟ ਦੇ ਉੱਤੋਂ ਇਸ ਪੱਲੇ ਨੂੰ ਫੋਲਡ ਕਰ ਦਿਓ। ਉਹਦੇ ਕਰਕੇ ਤੁਹਾਡਾ ਪੱਲਾ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇਗਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਇਸ ਤੋਂ ਅਗਲਾ ਪੱਲਾ ਲਗਾਵਾਂਗੇ, ਉਸ ਪੱਲੇ ਨੂੰ ਵੀ ਬੈਕ ਤੋਂ ਪਿੰਚ ਕਰ ਲਵਾਂਗੇ ਤੇ ਉਸਦਾ ਪੂਣੇ ਦਾ ਜਿਹੜਾ ਪੂਣੇ ਨੂੰ ਤੋਂ ਜਿਹੜਾ ਆਪਣਾ ਲੜ ਨੂੰ ਫੋਲਡ ਕਰਾਂਗੇ ਤੇ ਹੁਣ ਇਸ ਲੜ ਨੂੰ ਵੀ ਇੱਕ ਵਾਰ ਫੋਲਡ ਕਰ ਲਵਾਂਗੇ। ਜੇਕਰ ਤੁਹਾਡਾ ਲੜ ਮੋਟਾ ਨਹੀਂ ਹੁੰਦਾ, ਤੁਸੀਂ ਇਸ ਲੜ ਨੂੰ ਡਬਲ ਫੋਲਡ ਕਰ ਸਕਦੇ ਹੋ। ਡਬਲ ਫੋਲਡ ਕਰਨ ਦੇ ਨਾਲ ਜਿਹੜਾ ਤੁਹਾਡਾ ਲੜ ਆ ਉਹ ਪ੍ਰੋਪਰ ਜਿਹੜਾ ਬੈਕ ਤੱਕ ਸਾਫ਼ ਹੋ ਜਾਂਦਾ ਹੈ। ਫਿਰ ਉਸ ਤੋਂ ਬਾਅਦ ਇਸ ਪੱਲੇ ਉੱਤੇ ਜਿਹੜਾ ਆਪਾਂ ਹੱਥ ਫੇਰ ਕੇ ਹੁਣ ਇਸ ਪੱਲੇ ਨੂੰ ਪ੍ਰੋਪਰ ਜਿਹੜਾ ਸਾਫ਼ ਕਰਕੇ ਤੇ ਟਾਈਟ ਕਰਕੇ ਲਗਾ ਦੇਵਾਂਗੇ। ਤੇ ਜਿਹੜਾ ਹੁਣ ਆਪਾਂ ਇਸ ਤੋਂ ਅਗਲਾ ਪੱਲਾ ਲਗਾਵਾਂਗੇ, ਉਸ ਪੱਲੇ ਨੂੰ ਵੀ ਉਸੇ ਤਰ੍ਹਾਂ ਹੀ ਲਗਾਵਾਂਗੇ ਜਿਸ ਤਰ੍ਹਾਂ ਆਪਾਂ ਨੇ ਇਸ ਤੋਂ ਪਹਿਲਾਂ ਵਾਲੇ ਪੱਲਾ ਲਗਾਇਆ ਸੀ। ਤੇ ਜਿਹੜਾ ਆਪਣਾ ਇਸ ਪੱਲਾ ਹੋਊਗਾ, ਇਸ ਨੂੰ ਆਪਾਂ ਜਿਹੜਾ ਉਸ ਪੱਲੇ ਨਾਲੋਂ ਥੋੜ੍ਹਾ ਜ਼ਿਆਦਾ ਖੋਲਾਂਗੇ ਤੇ ਫਿਰ ਉਸ ਤੋਂ ਬਾਅਦ ਇਸ ਉੱਪਰੋਂ ਚੰਗੀ ਤਰ੍ਹਾਂ ਇਸ ਪੱਲੇ ਨੂੰ ਫੋਲਡ ਕਰਾਂਗੇ। ਹੁਣ ਇਸ ਪੱਲੇ ਨੂੰ ਇੱਕ ਵਾਰ ਫੋਲਡ ਕਰਕੇ ਜਿਹੜਾ ਆਪਣਾ ਇਸ ਪੱਲੇ ਦੇ ਵਿੱਚ ਡਬਲ ਪੇਚ ਬਣਦੇ ਹਨ ਤੇ ਵਲ ਪੈਂਦੇ ਹਨ, ਉਹਨਾਂ ਵਲਾਂ ਨੂੰ ਵੀ ਆਪਾਂ ਜਿਹੜਾ ਕੱਢ ਦੇਵਾਂਗੇ ਡਬਲ ਫੋਲਡ ਕਰਕੇ। ਚੰਗੀ ਤਰ੍ਹਾਂ ਹੁਣ ਇਸ ਪੱਲੇ ਨੂੰ ਉੱਪਰੋਂ ਫੋਲਡ ਕਰਕੇ ਤੇ ਇਸ ਪੱਲੇ ਉੱਤੇ ਹੱਥ ਫੇਰ ਕੇ ਬੈਕ ਤੱਕ ਇਸ ਪੱਲੇ ਨੂੰ ਸਾਫ਼ ਕਰਕੇ ਲਗਾ ਦੇਵਾਂਗੇ। ਹੁਣ ਆਪਾਂ ਇਸ ਤੋਂ ਅਗਲਾ ਪੱਲਾ ਲਗਾਵਾਂਗੇ। ਉਸ ਪੱਲੇ ਨੂੰ ਆਪਾਂ ਜਿਹੜਾ ਪ੍ਰੋਪਰ ਅੱਖ ਤੱਕ ਖੋਲਾਂਗੇ ਤੇ ਉੱਪਰੋਂ ਪੱਲੇ ਨੂੰ ਚੰਗੀ ਤਰ੍ਹਾਂ ਫੋਲਡ ਕਰਾਂਗੇ। ਫਰੰਟ ਦੇ ਉੱਤੇ ਇੱਕ ਵਾਰ ਪੱਲੇ ਨੂੰ ਫੋਲਡ ਕਰਾਂਗੇ। ਜੇਕਰ ਤੁਹਾਡੇ ਪੱਲੇ ਵਿੱਚ ਹੁਣ ਇਸ ਪੱਲਾ ਜਿਹੜਾ ਆਪਣਾ ਹੁਣ ਸਾਫ਼ ਆ, ਇਸ ਪੱਲੇ ਨੂੰ ਚੰਗੀ ਤਰ੍ਹਾਂ ਜਿਹੜਾ ਆਪਣਾ ਇਹ ਪੱਲਾ, ਇਹ ਜਿਹੜਾ ਆਪਣਾ ਪੱਲਾ ਇਹ ਸਾਫ਼ ਪ੍ਰੋਪਰ ਸਾਫ਼ ਕਰਕੇ ਇਸ ਪੱਲੇ ਨੂੰ ਜਿਹੜਾ ਆਪਾਂ ਲਗਾ ਦੇਵਾਂਗੇ। ਜਿਹੜੇ ਆਪਣੇ ਇਹ ਲੜ ਹਨ, ਇਹਨਾਂ ਲੜਾਂ ਦੇ ਵਿੱਚ ਆਪਾਂ ਨੇ ਬਾਅਦ ਵਿੱਚ ਪੇਚਾਂ ਵਿੱਚ ਬਾਜ ਫੇਰ ਕੇ ਇਹਨਾਂ ਪੇਚਾਂ ਜਿਹੜਾ ਆਪਣਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਸੈੱਟ ਕਰਾਂਗੇ। ਬੈਕ ਤੱਕ ਇਸ ਪੱਲੇ ਨੂੰ ਜਿਹੜਾ ਲੜ ਨੂੰ ਪੇਚ ਨੂੰ ਸਾਫ਼ ਕਰਕੇ ਲਗਾ ਦੇਵਾਂਗੇ।
ਹੁਣ ਆਪਾਂ ਜਿਹੜਾ ਇਸ ਤੋਂ ਅਗਲਾ ਪੱਲਾ ਲਗਾਵਾਂਗੇ, ਉਸ ਪੱਲੇ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ ਤੇ ਉੱਪਰੋਂ ਇਸ ਪੱਲੇ ਨੂੰ ਫੋਲਡ ਕਰ ਲਵਾਂਗੇ। ਤੇ ਫਿਰ ਉਸ ਤੋਂ ਬਾਅਦ ਇਸ ਦਾ ਜਿਹੜਾ ਵਾਧੂ ਕੱਪੜਾ ਹੋਊਗਾ, ਉਸ ਕੱਪੜੇ ਨੂੰ ਆਪਾਂ ਅੰਦਰ ਨੂੰ ਫੋਲਡ ਕਰ ਦੇਵਾਂਗੇ। ਤੇ ਫਿਰ ਉਸ ਤੋਂ ਬਾਅਦ ਆਪਾਂ ਇਸ ਪੱਲੇ ਨੂੰ ਜਿਹੜਾ ਫਰੰਟ ਦੇ ਉੱਤੋਂ ਇੱਕ ਵਾਰ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਇਸ ਪੱਲੇ ਨੂੰ ਆਪਾਂ ਹਲਕਾ ਖਿੱਚ ਕੇ ਇਸ ਲੜ ਨੂੰ ਪ੍ਰੋਪਰ ਸਾਫ਼ ਕਰ ਲਵਾਂਗੇ। ਪ੍ਰੋਪਰ ਇਸ ਲੜ ਨੂੰ ਸਾਫ਼ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਹੁਣ ਆਪਾਂ ਪ੍ਰੋਪਰ ਇਸ ਪੱਲੇ ਨੂੰ ਜਿਹੜਾ ਸਾਫ਼ ਕਰਕੇ ਤੇ ਫਰੰਟ ਦੇ ਉੱਤੇ ਡਬਲ ਫੋਲਡ ਕਰਾਂਗੇ। ਚੰਗੀ ਤਰ੍ਹਾਂ ਹੁਣ ਜਿਹੜਾ ਆਪਣਾ ਇਸ ਪੱਲੇ ਨੂੰ ਸੈੱਟ ਕਰਕੇ ਲਗਾ ਦੇਵਾਂਗੇ। ਜਿਹੜਾ ਇਹਨਾਂ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਜਿਹੜਾ ਤੁਸੀਂ ਨੇ ਸੇਮ ਰੱਖਣਾ। ਕਿਸੇ ਪੇਚ ਦਾ ਵੀ ਜਿਹੜਾ ਆਪਣਾ ਫਾਸਲਾ ਹੋਊਗਾ, ਵੱਧ ਘੱਟ ਨਹੀਂ ਰੱਖਾਂਗੇ। ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਦਾ ਵੀ ਜਿਹੜਾ ਤੁਸੀਂ ਨੇ ਫਾਸਲਾ ਉਹ ਸੇਮ ਰੱਖਣਾ। ਕਿਸੇ ਵੀ ਉੱਪਰਲੇ ਪੇਚ ਦਾ ਜਿਹੜਾ ਆਪਣਾ ਫਾਸਲਾ ਵੱਧ ਘੱਟ ਨਹੀਂ ਰੱਖਣਾ। ਤੇ ਜੇਕਰ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋ ਜਾਂਦਾ ਹੈ, ਤੁਸੀਂ ਡਬਲ ਸ਼ਿਫਟ 'ਚ ਦੇਖ ਕੇ ਉਸ ਪੇਚ ਦਾ ਜਿਹੜਾ ਆਪਣਾ ਫਾਸਲਾ ਉਹ ਸੈੱਟ ਕਰ ਸਕਦੇ ਹੋ। ਹੁਣ ਆਪਾਂ ਜਿਹੜਾ ਛੇਵਾਂ ਪੱਲਾ ਲਗਾਵਾਂਗੇ, ਛੇਵੇਂ ਪੱਲੇ ਨੂੰ ਬੈਕ ਤੋਂ ਪਿੰਚ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਇਸ ਲੜ ਨੂੰ ਆਪਾਂ ਅੱਖ ਤੱਕ ਖਿੱਚ ਕੇ ਤੇ ਇਸ ਦਾ ਜਿਹੜਾ ਵਾਧੂ ਕੱਪੜਾ ਹੋਊਗਾ, ਉਸ ਕੱਪੜੇ ਨੂੰ ਅੰਦਰ ਨੂੰ ਫੋਲਡ ਕਰਕੇ ਤੇ ਇਸ ਪੱਲੇ ਉੱਤੇ ਹੱਥ ਫੇਰ ਕੇ ਪ੍ਰੋਪਰ ਇਸ ਪੱਲੇ ਨੂੰ ਸਾਫ਼ ਕਰ ਲਵਾਂਗੇ। ਫਰੰਟ ਦੇ ਉੱਤੋਂ ਇੱਕ ਵਾਰ ਇਸ ਪੱਲੇ ਨੂੰ ਫੋਲਡ ਕਰਕੇ ਤੇ ਉਸ ਤੋਂ ਬਾਅਦ ਲੜ ਨੂੰ ਇਸ ਪੱਲੇ ਨੂੰ ਹਲਕਾ ਖਿੱਚ ਕੇ ਡਬਲ ਫੋਲਡ ਕਰ ਦੇਵਾਂਗੇ। ਫਿਰ ਉਸ ਤੋਂ ਇਸ ਪੱਲੇ ਨੂੰ ਬੈਕ ਤੱਕ ਸਾਫ਼ ਕਰਕੇ ਜਿਹੜਾ ਆਪਾਂ ਇਸ ਪੱਲੇ ਨੂੰ ਲਗਾ ਦੇਵਾਂਗੇ ਜੀ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਆਪਾਂ ਸਾਰੇ ਪੇਚਾਂ ਦੇ ਵਿੱਚ ਬਾਸ਼ ਫੇਰ ਕੇ ਇਹਨਾਂ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਸੈੱਟ ਕਰਾਂਗੇ। ਤੇ ਬਾਸ਼ ਫੇਰ ਕੇ ਜਿਹੜਾ ਆਪਣੇ ਪੇਚਾਂ ਨੂੰ ਉਹ ਮੋਟੇ ਹੋ ਜਾਣਗੇ ਤੇ ਇਹਨਾਂ ਪੇਚਾਂ ਦਾ ਜਿਹੜਾ ਆਪਣਾ ਸਫਾਈ ਆ, ਉਹ ਵੀ ਜਿਹੜੀ ਪ੍ਰੋਪਰ ਬੈਕ ਤੱਕ ਕਰ ਲਵਾਂਗੇ। ਚੰਗੀ ਤਰ੍ਹਾਂ ਇਸ ਜਿਹੜਾ ਆਪਣੇ ਪੇਚ ਆ, ਉਹਨਾਂ ਪੇਚਾਂ ਦੇ ਵਿੱਚ ਬਾਸ਼ ਫੇਰ ਕੇ ਉਹਨਾਂ ਪੇਚਾਂ ਨੂੰ ਸੈੱਟ ਕਰਾਂਗੇ। ਤੇ ਜਿਹੜੇ ਆਪਣੀ ਪੱਗ ਦੀ ਸ਼ੇਪ ਹੋਊਗੀ, ਪੱਗ ਦੀ ਸ਼ੇਪ ਨੂੰ ਵੀ ਆਪਾਂ ਪ੍ਰੋਪਰ ਸੈੱਟ ਕਰਾਂਗੇ।
ਜਿਹੜਾ ਆਪਣਾ ਪਹਿਲਾ ਪੱਲਾ ਲਗਾਇਆ ਸੀ, ਉਸ ਪੱਲੇ ਵਿੱਚ ਵੀ ਆਪਾਂ ਨੇ ਬਾਜ ਫੇਰ ਕੇ ਉਸ ਪੱਲੇ ਨੂੰ, ਪੇਚ ਨੂੰ ਜਿਹੜਾ ਆਪਾਂ ਸਾਫ਼ ਕਰ ਲਵਾਂਗੇ। ਹੁਣ ਜਿਹੜਾ ਆਪਾਂ ਪੱਗ ਪੈਨ ਲਗਾਵਾਂਗੇ, ਜਿੱਥੋਂ ਆਪਾਂ ਨੇ ਛੇਵਾਂ ਲੜ ਫੋਲਡ ਕੀਤਾ ਸੀ, ਉਸ ਦੇ ਉੱਪਰ ਆ ਕਿਹੜਾ ਪੱਗ ਪੈਨ ਲਗਾ ਦੇਵਾਂਗੇ। ਜਿਹੜਾ ਆਪਣਾ ਆਖਰੀ ਪੱਲਾ ਹੋਊਗਾ, ਉਸ ਪੱਲੇ ਨੂੰ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਾਂਗੇ ਤੇ ਉਸ ਪੱਲੇ ਦੀ ਜਿਹੜੀ ਆਪਣੀ ਪੂਣੀ ਹੋਊਗੀ, ਉਸ ਪੂਣੀ ਨੂੰ ਖੋਲ੍ਹ ਲਵਾਂਗੇ। ਉਸ ਦਾ ਉੱਪਰਲਾ ਪੱਲਾ ਉਹ ਆਪਾਂ ਜਿਹੜਾ ਥੱਲੇ ਨੂੰ ਫੋਲਡ ਕਰਾਂਗੇ, ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਉੱਪਰ ਨੂੰ ਫੋਲਡ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਇਸ ਪੱਲੇ ਨੂੰ ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਕਰਾਂਗੇ। ਜਿਹੜੇ ਆਪਣੇ ਇਸ ਪੱਲੇ ਵਿੱਚ ਵਾਲ ਹਨ, ਉਹਨਾਂ ਵਾਲਾਂ ਨੂੰ ਆਪਾਂ ਕੱਢ ਕੇ ਇਸ ਪੱਲੇ ਨੂੰ ਪ੍ਰੋਪਰ ਸਾਫ਼ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੱਲਾ ਪੱਗ ਪੈਨ ਲਗਾਇਆ ਸੀਗਾ ਪਹਿਲਾਂ, ਇਸ ਪੱਲੇ ਨੂੰ ਆਪਾਂ ਪੱਗ ਪੈਨ ਥੱਲੇ 'ਚ ਲਿਆਵਾਂਗੇ ਜੀ। ਪੱਗ ਪੈਨ ਥੱਲੇ 'ਚ ਲਿਆਉਣ ਤੋਂ ਬਾਅਦ ਇਸ ਪੱਲੇ ਨੂੰ ਜਿਹੜਾ ਆਪਾਂ ਫਰੰਟ ਵੱਲ ਨੂੰ ਘੁਮਾ ਦੇਵਾਂਗੇ। ਫਿਰ ਉਸ ਤੋਂ ਬਾਅਦ ਇਸ ਪੱਲੇ ਨੂੰ ਜਿਹੜਾ ਆਪਾਂ ਨੇ ਛੇਵਾਂ ਪੱਲਾ ਲਗਾਇਆ ਸੀਗਾ, ਉਸ ਪੱਲੇ ਥੱਲੇ ਆਪਾਂ ਇਸ ਲੜ ਨੂੰ ਦੱਬ ਦੇਵਾਂਗੇ ਜੀ। ਜੇਕਰ ਤੁਹਾਡਾ ਉੱਪਰੋਂ ਇਹ ਪੱਲਾ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਜਿਹੜਾ ਹੁਣ ਆਪਣਾ ਪੱਗ ਦਾ ਫਰੰਟ ਆ ਕੰਪਲੀਟ ਹੋ ਚੁੱਕਿਆ। ਹੁਣ ਇਸ ਫਰੰਟ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋਈ, ਉਹ ਵੀ ਜਿਹੜੀ ਆਪਾਂ ਕਰ ਲਵਾਂਗੇ। ਜਿਹੜਾ ਆਪਾਂ ਸਿਰ ਢਕਾਂਗੇ, ਜਾਂ ਸਿਰ ਦੇ ਸੈਂਟਰ ਦੇ ਵਿੱਚੋਂ ਆਪਾਂ ਨੇ ਪਹਿਲਾ ਪੱਲਾ ਲਗਾਇਆ ਸੀ, ਉਸ ਪੱਲੇ ਨੂੰ ਖਿੱਚਾਂਗੇ ਜੀ। ਉਸ ਪੱਲੇ ਨੂੰ ਖਿੱਚਣ ਤੋਂ ਬਾਅਦ ਆਪਾਂ ਪੂਰੇ ਸਿਰ ਦੇ ਉੱਤੇ ਉਸ ਪੱਲੇ ਨੂੰ ਜਿਹੜਾ ਖਿਲਾਰ ਲਵਾਂਗੇ। ਫਿਰ ਲੜਾਂ ਥੱਲੇ ਉਸ ਕੱਪੜੇ ਪੱਲੇ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਲੜਾਂ ਥੱਲੇ ਦੇ ਦੇਵਾਂਗੇ ਤੇ ਜਿਹੜਾ ਆਪਣਾ ਬਾਅਦ ਦੇ ਨਾਲ ਵੀ ਹੁਣ ਆਪਣਾ ਜਿਹੜਾ ਸਿਰ ਆ ਉਹ ਕਵਰ ਕਰਾਂਗੇ। ਜੇਕਰ ਤੁਹਾਡਾ ਸਿਰ ਉੱਪਰੋਂ ਨੰਗਾ ਰਹਿ ਜਾਂਦਾ ਹੈ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਆ ਉਹ ਢੱਕ ਸਕਦੇ ਹੋ। ਤੇ ਪਿਛਲੇ ਜਿਹੜਾ ਆਪਣਾ ਪੱਲਾ ਹੋਊਗਾ, ਉਸ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਆਪਾਂ ਉਸ ਲੜ ਨੂੰ ਬੈਕ ਤੇ ਦੱਬ ਦੇਵਾਂਗੇ। ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।